ਤੇ ਮੈਂ ਬਚਨ ਕੌਰ ਬੋਲ ਰਹੀ ਹਾਂ ਜੀ। ਸਾਡਾ ਘਰ ਢਹਿ ਗਿਆ ਸੀ ਪਿੰਡ ਪੈੜੇਵਾਲ, ਤੇ ਅਸੀਂ ਬਹੁਤ ਵੀਰਾਂ ਭਰਾਵਾਂ ਦੀ ਸ਼ੁਕਰੀਆ ਕਰਦੇ ਹਾਂ, ਜਿਨ੍ਹਾਂ ਵੀਰਾਂ ਭਰਾਵਾਂ ਨੇ ਸਾਨੂੰ ਅੱਜ ਆਰਜੀ ਘਰ ਬਣਾ ਕੇ ਦਿੱਤਾ ਵਾ। ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰੀਆ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਕਿਸੇ ਦਾ ਹੋਵੇ, ਉਹਨਾਂ ਦਾ ਵੀ ਉਹ ਬਣਾ ਕੇ ਦੇਣਗੇ ਜੀ।
ਮਾਤਾ ਜੀ, ਜਿੱਦਾਂ ਦਾ ਘਰ ਢਹਿਆ, ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਜੀ ਇੱਦਾਂ ਹੀ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ, 2 ਦਿਨ ਰਹੇ, 4 ਦਿਨ ਉੱਧਰ ਰਹੇ, ਉੱਧਰ ਰਹੇ, ਇੱਦਾਂ ਹੀ ਧੱਕੇ ਧੋੜੇ ਖਾ ਕੇ ਟਾਈਮ ਪਾਸ ਕਰਨ ਦੇ ਜੀ। ਅੱਜ ਸਾਨੂੰ ਸਾਡੇ ਭਰਾਵਾਂ ਨੇ ਆਰਜੀ ਘਰ ਬਣਾ ਕੇ ਦਿੱਤਾ।
ਇਹ ਤੁਸੀਂ ਕਿਹਨਾਂ ਨੂੰ ਕਿਹਾ ਸੀ ਆਰਜੀ ਘਰ ਬਣਾਉਣ ਵਾਸਤੇ?
ਅਸੀਂ ਜੀ ਆਹ ਵੀਰਾਂ ਭਰਾਵਾਂ ਨੂੰ ਕਿਹਾ ਸੀ ਤੇ ਉਹਨਾਂ ਸਾਨੂੰ ਕਹਿ ਕਵਾ ਕੇ ਤੇ ਵੀਰਾਂ ਨੇ ਸਾਡੀ ਬਾਂਹ ਫੜੀ। ਉਹਨਾਂ ਨੇ ਸਾਨੂੰ ਬਹੁਤ ਧੰਨਵਾਦ ਕੀਤਾ।
ਹਾਂਜੀ ਸਰ ਜੀ।
ਮੈਂ ਬਲਵਿੰਦਰ ਸਿੰਘ, ਪਿੰਡ ਪੈੜੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਤੇ ਮੇਰੀ ਭੈਣ ਬਚਨ ਕੌਰ ਦਾ ਘਰ ਢਹਿ ਚੁੱਕਾ ਸੀ, ਜਿਨ੍ਹਾਂ ਨੂੰ ਬਹੁਤ ਤਕਲੀਫ ਸੀ। ਜਦੋਂ ਮੀਂਹ ਆਉਂਦੀ, ਬਰਸਾਤ ਆਉਂਦੀ ਸੀ ਤੇ ਇਹਨਾਂ ਨੇ ਰਣਜੀਤ ਸਿੰਘ ਡਰਾਈਵਰ ਸਾਡੇ ਪਿੰਡ ਦੇ ਨੇ, ਜੋ ਵਾਰਸ ਪੰਜਾਬ ਦੀ ਟੀਮ ਦੇ ਨਾਲ ਜੁੜੇ ਸੀ, ਉਹਨਾਂ ਨੇ ਆਪਣੀ ਟੀਮ ਨੂੰ ਸਮੱਸਿਆ ਦੱਸੀ ਆ। ਅੱਜ ਵਾਰਸ ਪੰਜਾਬ ਟੀਮ ਜਿਹੜੀ ਆ ਸਾਡੇ ਨਗਰ ਪਿੰਡ ਪੈੜੇਵਾਲ ਵਿੱਚ ਪਹੁੰਚੀ ਆ ਤਾਂ ਉਹਨਾਂ ਨੇ ਆਰਜੀ ਘਰ ਮੇਰੀ ਭੈਣ ਬਚਨ ਕੌਰ ਨੂੰ ਬਣਾ ਕੇ ਦਿੱਤਾ ਵਾ, ਜਿਹੜਾ ਕਿ ਜਦੋਂ ਬਰਸਾਤ ਆਉਂਦੀ ਸੀ ਤੇ ਉਹਨਾਂ ਦੇ ਵਿਚਾਰੇ ਬੱਚੇ ਜਿਹੜੇ ਨੇ ਉਹ ਬਹੁਤ ਭਿੱਜਦੇ ਸੀ, ਰਹਿਣ ਨੂੰ ਥਾਂ ਨਹੀਂ ਸੀ। ਤੇ ਅਸੀਂ ਵਤਨ ਪੰਜਾਬ ਦੀ ਮਿੱਟੀ ਦੇ ਨਿਊਜ਼ ਜਿਹੜੇ ਇੱਥੇ ਪਹੁੰਚੇ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਵਾਰਸ ਪੰਜਾਬ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਜਿਹੜਾ ਉਹਨੂੰ ਵੀ ਜੇਲ੍ਹ ਚੋਂ ਰਿਹਾਅ ਹੋ ਕੇ ਵਾਪਸ ਆਵੇ ਤੇ ਸਾਡੇ ਗਰੀਬਾਂ ਦੀ ਉਹ ਬਾਹਰ ਆ ਕੇ ਮਦਦ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਤਾਲਪੁਰਾ ਸਾਹਿਬ ਜੀ, ਜੋ ਤੁਸੀਂ ਅੱਜ ਪਿੰਡ ਪੈੜੇਵਾਲ, ਹਲਕਾ ਅਜਨਾਲਾ, ਇਹਦੇ ਵਿੱਚ ਪਹੁੰਚ ਕੇ ਤੁਸੀਂ ਇੱਕ ਵਿਲੱਖਣੀ ਪਹਿਲ ਕਦਮੀ ਕੀਤੀ ਆ, ਤੁਹਾਨੂੰ ਇਹ ਕਿਵੇਂ ਦਾ ਲੱਗਾ, ਕਿ ਕਿੱਦਾਂ ਸੋਚ ਆਈ ਕਿ ਆਪਾਂ ਇਹਨੂੰ, ਕਿਉਂਕਿ ਬਹੁਤ ਮੈਂ ਘਰ ਵੇਖਿਆ ਢਹਿ ਚੁੱਕਾ ਆ, ਉਹਦੇ ਵਾਸਤੇ ਤੁਸੀਂ ਬੜਾ ਵਿਲੱਖਣਾ ਜਿਹਾ ਕੰਮ ਕੀਤਾ ਜੀ।
ਸਭ ਤੋਂ ਪਹਿਲਾਂ ਤੇ ਮੈਂ ਇਸ ਨਗਰ ਦੇ ਰਣਜੀਤ ਸਿੰਘ ਜੀ ਡਰਾਈਵਰ, ਜਿਹੜੇ ਮੇਰੇ ਨਾਲ ਇੱਥੇ ਮੌਜੂਦ ਨੇ, ਤੇ ਨਾਲ ਹੀ ਇੱਥੇ ਹੀ ਸਾਡੇ ਮੌਜੂਦ ਨੇ ਸਾਹਿਬ ਖੋਖਰ ਜੀ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਮੇਰੇ ਨੇੜੇ ਆਉਣ, ਇੱਥੇ ਆ ਜਾਣ, ਲਾਗੇ ਮੇਰੇ ਕੋਲ ਆਉਣ। ਸਾਹਿਬ ਖੋਖਰ ਜੀ ਆ ਜਾਓ। ਤੇ ਇੱਥੋਂ ਦੇ ਇਹਨਾਂ ਦੋ ਵੀਰਾਂ ਦੀ ਬਦੌਲਤ ਜਿਹੜੀ ਆ, ਸਾਹਿਬ ਖੋਖਰ ਜੀ ਦੇ ਤੇ ਡਰਾਈਵਰ ਰਣਜੀਤ ਸਿੰਘ ਜੀ ਦੀ ਬਦੌਲਤ ਅਸੀਂ ਇਸ ਨਗਰ ਦੇ ਵਿੱਚ ਆਏ ਹਾਂ। ਇਹਨਾਂ ਨੇ ਇੱਕ ਵੀਡੀਓ ਪਾਈ ਸੀਗੀ ਕਿ ਇਸ ਤਰ੍ਹਾਂ ਘਰ ਢੱਠ ਗਏ ਆ, ਪਰ ਉਸ ਵੀਡੀਓ ਦੇ ਨਾਲ ਅਸੀਂ ਅੱਜ ਇਹ ਜਦੋਂ ਇਹ ਗੱਲ ਦਾ ਸੋਚਿਆ, ਮੈਂ ਤੇ ਮੇਰੇ ਸਾਥੀ ਭਾਜੀ ਰਜਵੰਤ ਸਿੰਘ ਜੀ ਤੇ ਨਾਲ ਹੀ ਸਾਡੇ ਸਰਤਾਜਪ੍ਰੀਤ ਸਿੰਘ ਜੀ ਮੇਰੇ ਸਾਥੀ ਨੇ, ਜਿਹੜੇ ਅਸੀਂ ਕੰਮ ਕਰਦੇ ਸੀਗੇ, ਤੇ ਨਾਲ ਹੀ ਦੀਪਕ ਸਿੰਘ ਜੀ ਕੱਲੋਮਾਲ, ਅਸੀਂ ਇਸ ਗੱਲ ਦੀ ਗੱਲ ਕੀਤੀ ਕਿ ਕਿਹੜੀ ਚੀਜ਼ ਨੂੰ ਕੀਤਾ ਜਾਵੇ ਜਿਹਦੇ ਨਾਲ ਅਸੀਂ ਉਹਨਾਂ ਦਾ ਰੈਣ ਬਸੇਰਾ ਤਿਆਰ ਕਰ ਸਕੀਏ। ਸੋ ਕੁਛ ਸੱਜਣਾ ਮਿੱਤਰਾਂ ਨਾਲ ਗੱਲ ਅਸੀਂ ਕੀਤੀ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਇਹਨਾਂ ਨੂੰ, ਜਿਨ੍ਹਾਂ ਦੇ ਘਰ ਢੱਠ ਗਏ ਨੇ, ਉਹਨਾਂ ਨੂੰ ਆਰਜੀ ਘਰ ਜਿਹੜੇ ਆ ਉਹ ਬਣਾ ਕੇ ਦਿੱਤੇ ਜਾਣ, ਕਿ ਜਿੰਨਾ ਚਿਰ ਤੱਕ ਉਹਨਾਂ ਦੇ ਜਿਹੜੇ ਘਰ ਢਹਿ ਢੇਰੀ ਹੋ ਗਏ ਨੇ ਹੜ੍ਹ ਪੀੜਤਾਂ ਦੇ, ਹੜ੍ਹਾਂ ਦੇ ਨਾਲ, ਓਨਾ ਚਿਰ ਲਈ ਉਹਨਾਂ ਨੂੰ ਆਰਜੀ ਘਰ ਜਿਹੜੇ ਆ ਉਹ ਬਣਾ ਕੇ ਦਿੱਤੇ ਜਾਣ। ਸੋ ਅਸੀਂ ਫੈਸਲਾ ਕੀਤਾ ਸੀਗਾ ਕਿ ਆਰਜੀ ਘਰ ਬਣਾਏ ਜਾਣ ਤੇ ਸਾਡੇ ਨਾਲ ਸਾਡੀ ਟੀਮ ਦੇ ਮੈਂਬਰ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਧਾਨ ਵੀ ਨੇ, ਨਾਲ ਮੈਂਬਰ ਪਾਰਲੀਮੈਂਟ ਵੀ ਨੇ, ਉਹ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਬਾਪੂ ਤਰਸੇਮ ਸਿੰਘ ਜੀ ਦੇ ਸਹਿਯੋਗ ਦੇ ਨਾਲ ਤੇ ਸਾਡੀਆਂ ਕੁਛ ਬਾਹਰ ਦੀਆਂ ਸਟੇਟਾਂ ਦੇ ਸਹਿਯੋਗੀ, ਜੰਮੂ ਕਸ਼ਮੀਰ ਦੇ ਸਹਿਯੋਗੀ, ਪੰਜਾਬ ਦੇ ਸਹਿਯੋਗੀ ਜਿਹੜੇ ਆ, ਰਾਜਸਥਾਨ ਦੇ ਸਹਿਯੋਗੀ, ਉੱਤਰ ਪ੍ਰਦੇਸ਼ ਦੇ ਸਹਿਯੋਗੀ ਜਿਹੜੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਫਿਰ ਅਸੀਂ ਇਹ ਕੰਮ ਜਿਹੜਾ ਆ ਉਹ ਪੂਰਾ ਕਰ ਰਹੇ ਹਾਂ ਕਿ ਪੂਰੇ ਜਿਹੜੇ ਜਿਹੜੇ ਏਰੀਆਜ਼ ਦੇ ਵਿੱਚ ਇਸ ਤਰ੍ਹਾਂ ਦੇ ਘਰ ਜਿਹੜੇ ਆ ਢਹਿ ਚੁੱਕੇ ਆ, ਜਿੰਨਾ ਕੁ ਸਾਡੇ ਕੋਲ ਅਪਰੋਚ ਹੋ ਸਕੇਗੀ, ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਇਸ ਤਰ੍ਹਾਂ ਦੇ ਆਰਜੀ ਘਰ ਜਿਹੜੇ ਆ ਉਹਨਾਂ ਨੂੰ ਬਣਾ ਕੇ ਦਈਏ ਤੇ ਜਿਹੜੇ ਉਹਨਾਂ ਦੇ ਢਹਿ ਚੁੱਕੇ ਘਰ ਨੇ ਉਹ ਉਹਨਾਂ ਨੂੰ ਆਪਾਂ ਬਣਾਉਣ ਦੀ ਕੋਸ਼ਿਸ਼ ਜਿਹੜੀ ਉਹ ਕਰ ਸਕੀਏ। ਤੇ ਮੈਨੂੰ ਬੜਾ ਇਹਨਾਂ ਵੀਰਾਂ ਦੇ ਉੱਤੇ ਮੈਨੂੰ ਮਾਣ ਆ ਕਿ ਨਾਲ ਮੈਨੂੰ ਆਪਣੀ ਟੀਮ ਦੇ ਉੱਤੇ ਮਾਣ ਆ ਕਿ ਅੱਜ ਮੈਨੂੰ ਮੌਕਾ ਦਿੱਤਾ ਆ ਕਿ ਇਹਨਾਂ ਨੇ ਇਹ ਲੋਕਾਂ ਦੇ ਨਾਲ ਮਿਲਣ ਦਾ, ਕਿ ਅਸੀਂ ਇਹਨਾਂ ਦੀਆਂ ਸਿਰ ਜਿਹੜੇ ਆ ਉਹ ਢੱਕ ਰਹੇ।
ਹਾਂਜੀ ਸਰ ਜੀ, ਤੁਹਾਨੂੰ ਕਿਵੇਂ ਲੱਗਾ ਜੀ ਨਾਲ ਆਉਣ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਸਾਡੇ ਹਲਕਾ ਇੰਚਾਰਜ ਸੁਰਿੰਦਰਪਾਲ ਸਿੰਘ ਜੀ ਤਾਲਬਪੁਰਾ ਸਾਹਿਬ, ਵੇਖੋ ਜੀ, ਇਹ ਜਿਹੜਾ ਹੜ੍ਹ ਪੀੜਤ ਆ, ਇਹਨਾਂ ਵਾਸਤੇ ਜੋ ਇਸ ਟਾਈਮ ਤੇ ਇਹ ਬੜੀ ਔਖੀ ਘੜੀ ਆ। ਤੁਸੀਂ ਵੇਖ ਲਿਆ ਇਹਨਾਂ ਦਾ ਗਰੀਬ ਪਰਿਵਾਰ ਦਾ ਵਿਚਾਰਿਆਂ ਦਾ ਘਰ ਜਿਸ ਤਰ੍ਹਾਂ ਢੱਠਾ ਹੈ, ਤੁਸੀਂ ਸਾਰਾ ਇਹ ਵੇਖ ਹੀ ਲਿਆ ਹੈ। ਸਾਡਾ ਇਹ ਉਪਰਾਲਾ ਸੀ ਵੀ ਅਸੀਂ ਘਰ ਘਰ ਪਹੁੰਚ ਕੇ ਇਹਨੇ ਸਾਰੇ ਵੀਰਾਂ ਭਰਾਵਾਂ ਦੇ ਦੁੱਖ ਦੀ ਘੜੀ ਦੇ ਨਾਲ ਖਲੋਣ ਦੀ ਕੋਸ਼ਿਸ਼ ਕਰੀਏ। ਜਿੰਨੀ ਕੁ ਸਾਨੂੰ ਸਮਰੱਥਾ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ ਦਿੱਤੀ ਹੈ, ਅਸੀਂ ਉਹਦੇ ਮੁਤਾਬਕ ਅਸੀਂ ਇੱਥੇ ਪਹੁੰਚ ਕੇ ਇਹਨਾਂ ਨੂੰ ਇੱਕ ਆਰਜੀ ਜਿਹੜਾ ਵਾ ਘਰ ਦਾ ਇੱਥੇ ਬਣਾ ਕੇ ਦਿੱਤਾ ਹੈ। ਤੇ ਇਸ ਕਰਕੇ ਇਹ ਪਰਿਵਾਰ ਅਜੀਤ ਸਿੰਘ ਜਿਹੜਾ ਦਾ ਪਰਿਵਾਰ ਦਾ, ਜਿਨ੍ਹਾਂ ਦਾ ਇਹ ਕੋਠਾ ਢੱਠਾ ਸੀ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਸਾਰੇ ਨਗਰ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਦੇ ਸਾਨੂੰ ਵੀ ਇਹਨਾਂ ਨੇ ਸਾਡਾ ਸਵਾਗਤ ਕੀਤਾ ਹੈ। ਅਸੀਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਅਸੀਂ ਹੋਰ ਵੀ ਜਿੱਥੇ ਜਿੱਥੇ ਵੀ ਸਾਨੂੰ ਕੋਈ ਪ੍ਰੋਬਲਮ ਜਾਪਦੀ ਆ, ਉੱਥੇ ਤੱਕ ਘਰ ਪ੍ਰਤੀ ਅਸੀਂ ਪਹੁੰਚ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਤੋਂ ਵੱਧ ਤੋਂ ਵੱਧ ਇਹਨਾਂ ਭਰਾਵਾਂ, ਗਰੀਬ ਪਰਿਵਾਰਾਂ ਦੇ ਨਾਲ ਖਲੋਤਾ ਜਾਵੇ। ਜਿੱਥੋਂ ਤੱਕ ਸਾਡੀ ਪਹੁੰਚ ਹੋਈ, ਅਸੀਂ ਉੱਥੋਂ ਤੱਕ ਇਹਨਾਂ ਦੇ ਨਾਲ ਨਿਭਾਂਗੇ। ਬਾਕੀ ਸਾਰਾ ਸਾਡੇ ਹਲਕਾ ਇੰਚਾਰਜ ਤਾਲਬਪੁਰਾ ਸਾਹਿਬ ਨੇ ਦੱਸ ਹੀ ਦਿੱਤਾ ਹੈ। ਇੰਨੀਆਂ ਬੇਨਤੀਆਂ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।